ਮੇਰੇ ਪੁੱਤ ਦੇ ਜਿਹੜਾ ਇੰਨਾ ਗਰੀਬਾਂ ਦਾ ਸੋਚਦਾ ਆ, ਨਹੀਂ ਅੱਜ ਤੇ ਕਿਸੇ ਨੇ ਨਹੀਂ ਸੋਚਿਆ ਹੈਗਾ ਪੁੱਤਰਾ।
ਬਹੁਤ ਵਧੀਆ ਬੋਬੀ ਪੁੱਤ ਨੇ ਜਿਹੜਾ ਇਹ ਕੰਮ ਕੀਤਾ ਹੈ, ਬਹੁਤ ਵਧੀਆ।
ਰਹਿੰਦੀ ਦੁਨੀਆ ਤੱਕ।
ਜਿਹੜਾ ਸਾਡਾ ਗਰੀਬਾਂ ਦਾ ਇੰਨਾ, ਇਸ ਤੋਂ ਸੇਵਾ ਹੋਰ ਵੱਡੀ ਕੋਈ ਨਹੀਂ।
ਇਹ ਸਾਨੂੰ ਲੱਖਾਂ ਨਾਲ ਦਾ 250 ਰੁਪਈਆ ਮਿਲਦਾ।
ਅਸੀਂ ਜਿਹੜੇ ਕਿ ਬਜ਼ੁਰਗ ਲੋਕ ਆ, ਜਿਨ੍ਹਾਂ ਨੂੰ ਬੱਚੇ ਨਹੀਂ ਸਾਂਭਦੇ, ਜਿਨ੍ਹਾਂ ਦੀਆਂ ਘਰ ਵਾਲੀਆਂ ਨਹੀਂ ਗੀਆਂ, ਉਹਨਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨ ਦਾ ਕਰਾਂਗੇ। ਦੇਖੋ, ਕਹਿਣ ਨੂੰ ਇੱਕ 250 ਰੁਪਈਆ, 250 ਰੁਪਈਆ ਜਿਹੜਾ ਪੈਨਸ਼ਨ ਆ, ਦੇਖੋ ਜਿਹੜੇ ਲੋਕ ਏਡੀ ਦੂਰੋਂ ਪੈਨਸ਼ਨ ਲੈਣ ਆ ਜਾਂਦੇ ਆ, ਕਿੰਨੀ ਲੋੜ ਹੋਊਗੀ ਉਹਨਾਂ ਨੂੰ 250 ਦੀ।
ਫਗਵਾੜਾ ਸ਼ਹਿਰ ਦੀ ਉੱਗੀ ਸਮਾਜ ਸੇਵੀ ਸੰਸਥਾ ਅਰਦਾਸ ਵੈਲਫੇਅਰ ਸੋਸਾਇਟੀ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਲੜੀਵਾਰ ਪੈਨਸ਼ਨ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੁਸਾਇਟੀ ਪ੍ਰਧਾਨ ਜਤਿੰਦਰ ਬੋਬੀ ਨੇ ਆਪਣੀ ਮਾਤਾ ਜੀ ਦੀ ਬਰਸੀ ਦੇ ਉਪਲਕਸ਼ ਵਿੱਚ ਉੱਥੇ ਆਈਆਂ ਹੋਈਆਂ ਵਿਧਵਾ ਮਾਤਾਵਾਂ ਭੈਣਾਂ ਲਈ ਸਮੋਸਿਆਂ ਤੇ ਪਕੌੜਿਆਂ ਦਾ ਲੰਗਰ ਲਾਇਆ। ਇਸ ਮੌਕੇ ਸੁਸਾਇਟੀ ਦੇ ਮੈਂਬਰਾਂ ਵੱਲੋਂ ਉੱਥੇ ਪਹੁੰਚ ਕੇ ਆਪਣੀ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਸੇਵਾ ਨਿਭਾਈ ਗਈ। ਦੇਖੋ ਸੁਸਾਇਟੀ ਪ੍ਰਧਾਨ ਜਤਿੰਦਰ ਬੋਬੀ ਵੱਲੋਂ ਸ਼ਹਿਰ ਵਾਸੀਆਂ ਨੂੰ ਕੀ ਕੀਤੀ ਗਈ ਅਪੀਲ।
ਕੀ ਨਾਮ ਆਂਟੀ ਆਪਣਾ?
ਸਤਿਆ।
ਆਂਟੀ, ਕਿੱਦਾਂ ਲੱਗਦਾ ਤੁਹਾਨੂੰ ਸੁਸਾਇਟੀ ਵੱਲੋਂ ਉਪਰਾਲਾ
ਕੀਤਾ? ਲੱਗਦਾ ਆ ਬਹੁਤ, ਇਹ ਧੰਨਵਾਦ ਆ ਮੇਰੇ ਪੁੱਤ ਦੇ ਜਿਹੜਾ ਇੰਨਾ ਗਰੀਬਾਂ ਦਾ ਸੋਚਦਾ ਆ। ਨਹੀਂ ਅੱਜ ਤੇ ਕਿਸੇ ਨੇ ਨਹੀਂ ਸੋਚਿਆ ਹੈਗਾ ਪੁੱਤਰਾ। ਮਹਾਰਾਜ ਇਹਨੂੰ ਦੁੱਗਣਾ ਜਾਵੇ ਮੇਰਾ ਪੁੱਤ ਨੂੰ, ਜਿੰਨਾ ਇਹ ਕਰਦਾ ਆ ਗਰੀਬਾਂ ਦਾ ਫਾਇਦਾ ਬਹੁਤ ਸੋਚਿਆ ਇਹਨਾਂ ਅੱਜ ਤੇ ਪੁੱਤ। ਹਾਂ, ਹੋਰ ਧੰਨਵਾਦ ਆ ਪੁੱਤ।
ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ। ਬਹੁਤ ਵਧੀਆ ਬੋਬੀ ਪੁੱਤ ਨੇ ਜਿਹੜਾ ਇਹ ਕੰਮ ਕੀਤਾ ਹੈ, ਬਹੁਤ ਵਧੀਆ। ਪਹਿਲੀ ਦੀ ਪਹਿਲੀ ਸਾਨੂੰ ਬੜੇ ਵਧੀਆ ਪੈਸੇ ਦਿੰਦਾ ਆ, ਸਾਡੇ ਬੱਚਿਆਂ ਦੀ ਚਲੋ ਮਾੜੀ ਮੋਟੀ, ਸਾਡੀ ਮਾੜਾ ਮੋਟਾ ਚਲੋ ਦਵਾਈ ਆ ਜਾਂਦੀ ਆ। ਬਹੁਤ ਵਧੀਆ, ਮਹਾਰਾਜ ਇਹਨੂੰ ਰੱਜ ਕੇ ਰਜਾਵੇ, ਬਹੁਤਾ ਦਵੇ, ਰੱਜ ਕੇ ਰਜਾਵੇ ਮਹਾਰਾਜ, ਤਰੱਕੀ ਕਰੇ ਪਰਮਾਤਮਾ ਇਹਦੇ ਨਾਲ ਹੋਰ ਵੀ ਜੋੜਨ।
ਮਾਲਕ ਸੁੱਖ ਦੇਵੇ ਇਸ ਬੋਬੀ ਨੂੰ।
ਰਹਿੰਦੀ ਦੁਨੀਆ ਤੱਕ।
ਜਿਹੜਾ ਸਾਡਾ ਗਰੀਬਾਂ ਦਾ ਇੰਨਾ ਮਾਲਕ ਸੁੱਖ ਦੇਵੇ ਇਹਨੂੰ, ਜਿਹੜਾ ਇੰਨਾ ਬੀਬੀਆਂ ਭੈਣਾਂ ਦਾ ਸੋਚਦਾ।
ਸਾਡਾ ਸੋਚਦਾ ਇੰਨਾ ਬੜਾ।
ਇਸ ਤੋਂ ਸੇਵਾ ਹੋਰ ਵੱਡੀ ਕੋਈ ਨਹੀਂ। ਪਰਮਾਤਮਾ ਇਦੋਂ ਵੀ ਇਹਨੂੰ ਬੁਲੰਦੀਆਂ ਤੇ ਲਿਜਾਵੇ ਮਾਲਕ, ਜਿਹੜਾ ਇੰਨਾ ਬੀਬੀਆਂ ਦਾ ਪਰਉਪਕਾਰ ਕਰਦਾ, ਖਾਣ ਪੀਣ ਨੂੰ ਵੀ ਦਿੰਦਾ, ਮਾਲਕ ਇਹਨੂੰ ਸੁੱਖ ਦੇਵੇ ਬੱਚਾ।
ਹਾਂਜੀ ਆਂਟੀ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਂ ਗੁਰਮੀਤ ਕੌਰ।
ਆਂਟੀ, ਕਿੱਦਾਂ ਦਾ ਲੱਗਦਾ ਹੈ ਜਿਹੜਾ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ?
ਸਾਨੂੰ ਬਹੁਤ ਵਧੀਆ ਲੱਗਦਾ। ਅਸੀਂ ਧੰਨਵਾਦ ਤੁਹਾਡਾ, ਲੱਖ ਲੱਖ ਸ਼ੁਕਰ ਮਨਾਉਂਦੇ ਆ। ਇਹ ਸਾਨੂੰ ਲੱਖਾਂ ਨਾਲ ਦਾ 250 ਰੁਪਈਆ ਮਿਲਦਾ ਆ। ਅਸੀਂ ਤੁਹਾਡਾ ਬਹੁਤ ਧੰਨਵਾਦ ਜਾਂਦੇ ਆ। ਬਹੁਤ ਵਧੀਆ ਸਾਨੂੰ ਇਹ ਲੱਗਦਾ ਆ।
ਕੀ ਕਹਿਣਾ ਚਾਹੁੰਦੇ
ਦੇਣ ਵਾਲੇ ਰਾਜੀ ਖੁਸ਼ੀ ਰਹਿਣ, ਹਨਾ, ਜਾਨ ਵਾਲੀਆਂ ਵੀ ਆਉਂਦੀਆਂ ਜਾਂਦੀਆਂ ਰਹਿਣ, ਮਾਲਕ ਉਹਨਾਂ ਨੂੰ ਜ਼ਿਆਦੀਆਂ ਤਰੱਕੀਆਂ ਬਖਸ਼ੇ। ਹਾਂ, ਬਸ ਓਕੇ।
ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਰਦਾਸ ਵੈਲਫੇਅਰ ਸੁਸਾਇਟੀ ਦੀ ਜਿਹੜੀ ਟੀਮ ਆ, ਹਰ ਮਹੀਨੇ ਜਿਹੜੀਆਂ ਸਾਡੀਆਂ ਮਾਵਾਂ, ਭੈਣਾਂ, ਵਿਧਵਾ ਔਰਤਾਂ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਔਰ ਹਰ 15 ਤਰੀਕ ਨੂੰ ਜਿਹੜੇ ਵਿਕਲਾਂਗ ਆ, ਜਿਹੜੇ ਵੀਰ ਮੇਰੇ ਚੱਲ ਫਿਰ ਨਹੀਂ ਸਕਦੇ, ਅਸਮਰਥ ਆ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਤੇ ਇਸ ਕਰਕੇ ਮੈਂ ਤੁਹਾਡੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਾਰੇ ਜਣੇ ਅਰਦਾਸ ਵੈਲਫੇਅਰ ਸੁਸਾਇਟੀ ਦਾ ਸਾਥ ਦਿਓ, ਤਾਂ ਕਿ ਅਸੀਂ ਹੋਰ ਵੀ ਇੱਦਾਂ ਦੇ ਚੰਗੇ ਚੰਗੇ ਉਪਰਾਲੇ ਕਰ ਸਕੀਏ। ਕਿਉਂਕਿ ਜਿਹੜੀ ਅਰਦਾਸ ਵੈਲਫੇਅਰ ਸੁਸਾਇਟੀ ਦੀ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਇੱਕ ਤੈਅ ਕੀਤਾ ਗਿਆ ਸੀ, ਜਿਹੜੇ ਕਿ ਬਜ਼ੁਰਗ ਲੋਕ ਆ, ਜਿਨ੍ਹਾਂ ਨੂੰ ਬੱਚੇ ਨਹੀਂ ਸਾਂਭਦੇ, ਜਿਨ੍ਹਾਂ ਦੀਆਂ ਘਰ ਵਾਲੀਆਂ ਨਹੀਂ ਗੀਆਂ, ਉਹਨਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨ ਦਾ ਕਰਾਂਗੇ। ਹਜੇ ਫਿਲਹਾਲ ਥੋੜ੍ਹਾ ਡਿਲੇ ਕੀਤਾ ਗਿਆ ਵਾ। ਔਰ ਜਿਹੜੀ ਅਰਦਾਸ ਵੈਲਫੇਅਰ ਸੁਸਾਇਟੀ, ਕਿਉਂਕਿ ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ, ਪਲੀਜ਼ ਤੁਸੀਂ ਸਾਰੇ ਜਾਣੇ ਸਾਡਾ ਸਹਿਯੋਗ ਕਰੋ, ਤਾਂ ਕਿ ਅਸੀਂ ਜਿਹੜੇ ਬਜ਼ੁਰਗ ਲੋਕ ਆ, ਕਿਉਂਕਿ ਅਸੀਂ ਮਾਵਾਂ ਭੈਣਾਂ ਨੂੰ ਤਾਂ ਪੈਨਸ਼ਨ ਦਿੰਦੇ ਹੀ ਆ, ਜਿਹੜੇ ਬਜ਼ੁਰਗ ਲੋਕ ਆ, ਜਿਨ੍ਹਾਂ ਨੂੰ ਬੱਚੇ ਨਹੀਂ ਸਾਂਭਦੇ, ਜਿਹੜੇ ਕੰਮਕਾਰ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਵੀ ਇਹ ਉਪਰਾਲਾ ਕਰੀਏ। ਤਦੇ ਹੀ ਹੋ ਸਕਦਾ ਜੇ ਤੁਸੀਂ ਸਾਰੇ ਸਾਡਾ ਸਾਥ ਦਿਓਗੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜ਼ਰੂਰ ਅਰਦਾਸ ਵੈਲਫੇਅਰ ਸੁਸਾਇਟੀ ਨੂੰ ਡੋਨੇਟ ਕਰੋ, ਤਾਂ ਕਿ ਅਸੀਂ ਹੋਰ ਵੀ ਜਿਹੜੇ ਕਿ ਦੇਖੋ ਕਹਿਣ ਨੂੰ ਇੱਕ 250 ਰੁਪਈਆ, 250 ਰੁਪਈਆ ਜਿਹੜਾ ਪੈਨਸ਼ਨ ਆ, ਦੇਖੋ ਜਿਹੜੇ ਲੋਕ ਏਡੀ ਦੂਰੋਂ ਪੈਨਸ਼ਨ ਲੈਣ ਆ ਜਾਂਦੇ ਆ, ਕਿੰਨੀ ਲੋੜ ਹੋਊਗੀ ਉਹਨਾਂ ਨੂੰ 250 ਦੀ। ਇਸ ਕਰਕੇ ਮੈਂ ਤੁਹਾਡੇ ਅੱਗੇ ਫੇਰ ਹੱਥ ਜੋੜਦਾ, ਆਪਣੀਆਂ ਮਾਵਾਂ ਭੈਣਾਂ ਕਰਕੇ, ਆਪਣੇ ਬਜ਼ੁਰਗਾਂ ਕਰਕੇ, ਤੁਸੀਂ ਸਾਰੇ ਜਣੇ ਅਰਦਾਸ ਵੈਲਫੇਅਰ ਸੁਸਾਇਟੀ ਨਾਲ ਜੁੜੋ, ਵੱਧ ਤੋਂ ਵੱਧ ਸਾਥ ਦਿਓ, ਤਾਂ ਕਿ ਅਸੀਂ ਹੋਰ ਵੀ ਚੰਗੇ ਚੰਗੇ ਉਪਰਾਲੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।